ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਚੀਮੇ, ਠੀਕ ਹੈ ਜੀ, ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਰਮਜ਼ਾਨ ਆ ਵੀਰੇ।
ਪਿੰਡ ਜੀ?
ਚੀਮਾ।
ਜ਼ਿਲ੍ਹਾ?
ਬਰਨਾਲਾ।
ਨੰਬਰ ਦੱਸੋ ਜੀ ਆਪਣਾ।
77175 65102।
ਹਾਂਜੀ। ਦੁਬਾਰਾ ਫੇਰ ਦੱਸੋ ਜੀ।
77175 65102।
ਠੀਕ ਹੈ ਜੀ। ਦੱਸੋ ਬਾਈ ਡਿਟੇਲ ਕੱਟੇ ਦੀ ਆਪਣੀ ਦੀ।
ਇਹ ਕੱਟਾ ਜੀ ਆਪਣੇ ਕੋਲ ਜੈਡ ਬਲੈਕ ਮੋਹਰਾ ਨਸਲ ਦਾ।
ਠੀਕ ਹੈ ਜੀ।
ਤੇ 1.75 ਸਾਲ ਇਹਦੀ ਉਮਰ ਆ।
ਠੀਕ ਹੈ ਜੀ।
ਤੇ ਬਾਕੀ ਤੁਸੀਂ ਦੇਖ ਲਿਓ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ।
ਜੇ ਕੋਈ ਵੀਰ ਚਾਹਵਾਨ ਹੁੰਦਾ ਲੈਣ ਦਾ।
ਠੀਕ ਹੈ ਜੀ। ਬਾਈ, ਰੇਟ ਵੀ ਦੱਸ ਦਿਓ ਜੀ।
ਰੇਟ ਵੀਰੇ ਇਹਦਾ ਆਪਾਂ 35,000 ਕਰਦੇ ਹਾਂ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਮੋਹਰਾ ਨਸਲ ਚ ਬਾਈ ਕਹਿੰਦਾ ਆਉਂਦਾ। ਆਕਾਰ ਪੂਛ ਕਈ ਵੀਰੇ, ਪੂਛ ਜੈਡ ਬਲੈਕ ਪੂਛ।
ਜੈਡ ਬਲੈਕ ਹੈ ਜੀ।
ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਸੀਲ ਸੂਲ ਕਿੰਨਾ ਕੰਮ ਹੱਥ ਉੱਤੇ ਫਿਰ ਜੀ?
ਪੂਰਾ ਠੰਡਾ ਸੀਲ ਆ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਹੈ ਜੀ।
ਜੇ ਮਰਜ਼ੀ ਜਵਾਕ।
ਬਾਈ ਜੀ, 1.75 ਸਾਲ ਦਾ ਹੋ ਗਿਆ ਜੀ। ਠੀਕ ਹੈ ਜੀ, ਦੇਖ ਸਕਦੇ ਹੋ। ਜੇ ਕਿਸੇ ਦੇ ਬਾਈ ਨੂੰ ਫਿੱਟ ਆਇਆ ਤਾਂ ਜ਼ਰੂਰ ਬਾਈ ਨਾਲ ਕੰਟੈਕਟ ਕਰੋ। ਨੰਬਰ ਤੁਹਾਨੂੰ ਬਾਈ ਨੇ ਦੱਸ ਦਿੱਤਾ ਜੇ, ਆਪਾਂ ਸਕਰੀਨ ਤੇ ਵੀ ਲਾ ਦਾਂਗੇ ਬਾਈ ਦਾ। ਠੀਕ ਹੈ ਜੀ। ਤੇ ਬਾਈ, ਦੂਜੀ ਆਪਣੀ ਬੱਸੀ ਵੀ ਦਿਖਾਓ ਜੀ।
ਆ ਬੱਸੀ ਆ ਜੀ ਆਪਣੇ ਕੋਲੇ।
ਠੀਕ ਹੈ ਜੀ।
ਕ੍ਰਾਸ ਨਸਲ ਚ ਆ ਗਈ।
ਠੀਕ ਹੈ ਜੀ।
ਤੇ ਇਹ ਟੀਕਾ ਭਰਾਉਣ ਦੇ ਕਾਬਲ ਆ।
ਠੀਕ ਹੈ ਜੀ। ਕਿੰਨੇ ਕੁ ਟਾਈਮ ਦੀ ਵੀਰੇ ਇਹ?
ਇਹ ਬਈ ਆਪਣੇ ਕੋਲੇ ਹੋ ਗਈ ਉਹ ਸਵਾ ਕੁ ਸਾਲ ਦੀ।
ਸਵਾ ਕੁ ਸਾਲ ਦੀ, ਠੀਕ ਹੈ। ਸਵਾ ਕੁ ਸਾਲ ਦੀ ਹੈਗੀ ਆ। ਦੇਖ ਸਕਦੇ ਹੋ ਬੱਸੀ, ਟੀਕੇ ਭਰਾਉਣ ਦੇ ਬਾਈ ਕਹਿੰਦਾ ਕਾਬਲ ਆ। ਬੱਸੀ ਸੋਹਣੀ ਆ। ਕੀ ਰੇਟ ਰੂਟ ਆ ਭਰਾ ਇਹਦਾ?
ਇਹਦਾ 12,000 ਰੁਪਇਆ ਕਰਦੇ ਆ ਵੀਰੇ।
12,000, ਠੀਕ ਹੈ ਜੀ। ਬਾਈ, 12,000 ਰੁਪਇਆ ਰੇਟ ਆ। ਠੀਕ ਹੈ ਜੀ। ਮਾੜੀ ਪੂਛ ਚੱਕੋ ਜੀ ਸਾਈਡ ਦੀ। ਸਾਰੇ ਸਾਰੇ ਥਣ ਗੈਪ ਤੇ ਆ, ਦੇਖ ਸਕਦੇ ਹੋ।
ਥਣ ਪੂਰਾ ਨਿਖੜਵਾਂ।
ਹਾਂਜੀ ਹਾਂਜੀ, ਦੇਖ ਸਕਦੇ ਹੋ। ਠੀਕ ਹੈ ਜੀ। ਬਾਈ ਜੀ, ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਜੀ 7528000355। ਜੇ ਕਿਸੇ ਬਾਈ ਨੇ ਐਡ ਕਰਵਾਉਣੀ ਤਾਂ ਆਪਣਾ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.